ਨੇ ਆਪਾਂ ਨੂੰ ਵੀਹ ਬਾਈ ਕਿਲੋ ਦੀ ਗਾਰੰਟੀ ਦਿੱਤੀ ਆ, ਆਪਾਂ ਵੀ ਉਹੀ ਗਾਰੰਟੀ ਦੇ ਦੇ ਦੇਣੀ ਜਿਹਨੂੰ ਦੁੱਧ ਪੱਚੀ ਕਿਲੋ ਤੋਂ ਬਾਹਰ ਪਾਊਗੀ।
ਠੀਕ ਹੈ। ਬਾਈ ਪਿਛਲੇ ਕਿਹੜੇ ਦਿੱਤਾ ਤੇ ਬਈ ਐਤਕੀ ਬਾਈ ਦਾ ਦੇਊ ਦੇਊ ਚੈੱਕ ਕਰ ਲਓ ਤੁਸੀਂ ਕਰਾਂ, ਤੋਰਾ ਤਾਰਾ ਚੈੱਕ ਕਰ ਲਓ, ਬਾਕੀ ਥਣ ਹਵਾਨੇ ਦੀ ਮਗਰੋਂ ਚੈੱਕ ਕਰ ਲਓ।
ਹਾਂ, ਦੇਊ ਦੇਊਗੀ।
ਢਿੱਲ ਢੁੱਲ ਤੁਸੀਂ ਮਗਰੋਂ ਨਿਗਾਹ ਮਾਰੋ ਕਰਾਂ ਥਣ ਹਵਾਨੇ ਦੀ, ਹਜੇ ਤਾਂ ਤਿਆਰ ਹੋਊਗੀ ਹਨਾ ਬਾਈ?
ਹਾਂ, ਇਹ ਤਾਂ ਬਹੁਤ ਬਣਨਾ ਬਾਈ ਇਹਨੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਬਾਈ ਮਨਜਿੰਦਰ ਦੇ ਕੋਲੇ, ਪਿੰਡ ਝੋੜ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਹੜੀ ਤੁਹਾਨੂੰ ਸਕਰੀਨ ਤੇ ਗਾਂ ਦਿਖਦੀ ਹੈ ਨਾ, ਦੂਜਾ ਸੂਆ ਸੂਣ ਵਾਲੀ ਆ ਗਾਂ ਦੋਸਤੋ, ਚੈੱਕ ਕਰ ਲਓ, ਨਿਗਾਹ ਮਾਰ ਲਓ। ਕੱਦ ਕਾਠ ਦੀ ਗੱਲ ਕਰਾਂ, ਫੁੱਲ ਕੱਦ ਕਾਠ ਹੈ ਤੇ ਫੁੱਲ ਹੀ ਵੇਲ ਆ, ਨਿਗਾਹ ਮਾਰੋ ਤੁਸੀਂ ਕਰਾਂ। ਬਾਕੀ ਤੁਹਾਨੂੰ ਆਪਾਂ ਥਣ ਹਵਾਨੇ ਦੀ ਦਿਖਾਵਾਂਗੇ, ਬਾਕੀ ਨਾ ਸਾਰੀ ਜਾਣਕਾਰੀ ਵੀਰ ਤੋਂ ਲੈ ਕੇ ਦੱਸਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਰੀ ਜਾਣਕਾਰੀ ਲੈਣੇ ਆ ਵੀਰ ਤੋਂ ਆਪਾਂ। ਇੱਕ ਵਾਰੀ ਤੁਸੀਂ ਥਣਾਂ ਥੁਣਾਂ ਤੇ ਨਿਗਾਹ ਮਾਰ ਲਓ, ਕਰੋ ਚੈੱਕ ਕਰਾਂ, ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਨਾੜਾਂ ਨੂੜਾਂ ਚੈੱਕ ਕਰ ਲਓ, ਚਾਰੇ ਥਣ ਗੁਲਾਬੀ ਥਣ ਲੱਗਿਆ, ਸੋਹਣੇ ਥਣ ਹਵਾਨੇ ਦੀ ਆ ਤੇ ਨਿਗਾਹ ਮਗਰੋਂ ਵੀ ਮਰਾਉਣੇ ਆਪਾਂ ਤੁਹਾਨੂੰ, ਕਰਾਉਣੇ ਆ ਚੈੱਕ ਪਿੱਛੋਂ ਹੀ ਆਪਾਂ ਤੁਹਾਨੂੰ। ਲੈ ਕਰੋ ਚੈੱਕ, ਬਾਕੀ ਢਿੱਲ ਢੁੱਲ ਪਈ ਆ ਤੇ ਬਾਕੀ ਸਾਰੀ ਜਾਣਕਾਰੀ ਵੀਰ ਤੋਂ ਲੈਣੇ ਆ ਮਨਜਿੰਦਰ ਤੋਂ ਤੇ ਕਰਾਉਣੇ ਆ ਗੱਲਬਾਤ। ਆਜੋ ਲਈਏ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਮ ਮਨਜਿੰਦਰ ਸਿੰਘ ਸਨ ਆਫ ਬਲਤੇਜ ਸਿੰਘ ਬਾਈ ਜੀ, ਪਿੰਡ ਝੋੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਜੇ ਬਾਈ ਜੀ ਗਾਂ ਕਰਕੇ ਆਪਾਂ ਡੱਬੀ ਦੀ ਜਾਣਕਾਰੀ ਦੇਣੀ ਆ ਦੀ ਹੈ, ਕਿਹੜੇ ਸੂਏ ਸੂਣਾ ਬਾਈ ਇਹਨੇ?
ਬਾਈ ਜੀ ਇਹ ਦੂਜਾ ਸੂਆ ਜੀ, ਹਫਤੇ ਦੀ ਕੱਚੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਹਫਤੇ ਦੀ
ਤੇ ਹਾਂਜੀ, ਪਹਿਲਣ ਦਾ ਰਿਕਾਰਡ ਹੈ ਬਾਈ ਕਿਲੋ ਦੁੱਧ ਦਾ ਜੀ। ਪਿੰਡ ਚੋਂ ਵੈੜ ਲਈ ਹੋਈ ਆਪਣੇ, ਪਿੰਡ ਚੋਂ ਲਈ ਹੋਈ ਹੈ, ਪੂਰੀ ਜ਼ਿੰਮੇਵਾਰੀ ਵਾਲੀ ਵੈੜ ਹੈ ਜੀ।
ਬਾਈ। ਅੱਛਾ, ਪਿੰਡ 'ਚ ਲਈ ਆ, ਪੂਰੀ ਜ਼ਿੰਮੇਵਾਰੀ ਵਾਲੀ ਆ। ਠੀਕ ਹੈ, ਜੇ ਕਿਸੇ ਵੀਰ ਨੇ ਗੱਲ ਪਕੜਨੀ ਪਿੰਡ ਵਾਲੇ ਨੇ ਕਰਾ ਦੋ ਗੱਲ, ਜਿੰਨਾ ਤੋਂ ਲਈ ਆ ਜ਼ਿੰਮੇਵਾਰੀ ਦਵਾ ਦੋਗੇ?
ਬਿਲਕੁਲ ਕਰਵਾ ਦਾਂਗੇ ਬਾਈ ਜੀ, ਜੀ ਬਿਲਕੁਲ ਜੀ, ਜ਼ਿੰਮੇਵਾਰੀ ਹੈ ਜੀ।
ਠੀਕ ਹੈ। ਹੁਣ ਦੂਜਾ ਸੂਆ ਜੈਨੂਅਨ ਹੈ।
ਦੂਜਾ ਸੂਆ ਜੈਨੂਨ ਜੀ। ਹਾਂਜੀ,
ਠੀਕ ਹੈ, ਦੁੱਧ ਹੁਣ ਕਿੰਨਾ ਕੁ ਪਾ ਦੂਗਾ ਐਤਕੀ?
ਦੁੱਧ ਮਾਲਕ ਨੇ ਆਪਾਂ ਨੂੰ ਵੀਹ ਬਾਈ ਕਿਲੋ ਦੀ ਗਾਰੰਟੀ ਦਿੱਤੀ ਆ, ਆਪਾਂ ਵੀ ਉਹੀ ਗਾਰੰਟੀ ਦੇ ਦੇ ਦੇਣੀ ਜਿਹਨੂੰ ਦੁੱਧ ਪੱਚੀ ਕਿਲੋ ਤੋਂ ਬਾਹਰ ਪਾਊਗੀ।
ਠੀਕ ਹੈ, ਬਾ ਬਾਈ ਪਿਛਲੇ ਕਿਹੜੇ ਦਿੱਤਾ ਤੇ ਬਈ ਐਤਕੀ ਬਾਈ ਦਾ ਦੇਊ ਦੇਊ।
ਹਾਂ, ਦੇਊ ਦੇਊਗੀ ਦੁੱਧ, ਵੈਸੇ ਪੱਚੀ ਤੋਂ ਬਾਹਰ ਹੀ ਪਾਊਗੀ।
ਅੱਛਾ, ਪੱਚੀ ਤੋਂ ਬਾਹਰ ਪਾਊਗੀ।
ਹਾਂ,
ਠੀਕ ਹੈ, ਜੇ ਗੱਲ ਕਰਕੇ ਬਈ ਇਹਦੇ ਟੀਕਾ ਕਿਹੜਾ ਭਰਾਇਆ?
ਟੀਕੇ ਦਾ ਕੋਈ ਪਤਾ ਨਹੀਂ ਬਾਈ ਜੀ, ਨਾ ਆਪਾਂ ਕੋਈ ਝੂਠ ਨਹੀਂ ਮਾਰਨਾ,
ਝੂਠ ਨਹੀਂ ਮਾਰਨਾ ਆਪਾਂ, ਐਵੇਂ ਕਹਿ ਦਈਏ ਵੀ ਫਲਾਨਾ ਭਰਾਇਆ ਹੈ, ਸੈਕਸਰ ਦਾ ਭਰਾਇਆ ਕੁਛ ਕਹਿ ਦਈਏ।
ਨਾ ਨਾ, ਜਿਹੜਾ ਆਪਾਂ ਨੂੰ ਪਤਾ ਹੀ ਪਤਾ ਹੀ ਨਹੀਂ ਬਾਈ ਜੀ, ਜਿਹੜਾ ਐਵੇਂ ਕੋਈ ਉਹ ਨਹੀਂਗਾ।
ਠੀਕ ਹੈ, ਨਹੀਂ ਕਹਿਣਾ ਹੈ। ਠੀਕ ਹੈ, ਤੋਰ ਕੇ ਦਿਖਾ ਦਈਏ ਫਿਰ ਆਪਾਂ।
ਤੋਰ ਕੇ ਵਿਖਾਉਂਦੇ ਜੀ।
ਲੈ ਖੋਲ ਫਿਰ ਕਰਨਾ ਮਾੜਾ ਜਿਹਾ। ਹਾਂਜੀ ਦੋਸਤੋ, ਚੈੱਕ ਕਰ ਲਓ ਤੁਸੀਂ ਕਰਾਂ, ਤੋਰਾ ਤਾਰਾ ਚੈੱਕ ਕਰ ਲਓ, ਬਾਕੀ ਥਣ ਹਵਾਨੇ ਦੀ ਮਗਰੋਂ ਚੈੱਕ ਕਰ ਲਓ। ਢਿੱਲ ਢੁੱਲ ਤੁਸੀਂ ਮਗਰੋਂ ਨਿਗਾਹ ਮਾਰੋ ਕਰਾਂ ਥਣ ਹਵਾਨੇ ਦੀ, ਹਜੇ ਤਾਂ ਤਿਆਰ ਹੋਊਗੀ ਹਨਾ ਬਾਈ?
ਹਾਂ, ਇਹ ਤਾਂ ਬਹੁਤ ਬਣਨਾ ਬਾਈ ਇਹਨੇ।
ਠੀਕ ਹੈ, ਹਜੇ ਤਾਂ ਭਰੂਗੀ ਹਨਾ।
ਹਾਂਜੀ,
ਫੇਸਬੁੱਕ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, ਬਾਕੀ ਕੱਦ ਕਾਠ ਫੁੱਲ ਹੈ, ਵੇਲ ਵੀ ਫੁੱਲ ਹੈ। ਹਾਂਜੀ ਬਾਈ, ਜੇ ਗੱਲ ਕਰਕੇ ਆਪਾਂ ਰੇਟ ਦੀ,
ਰੇਟ ਬਾਈ ਫੋਨ ਤੇ ਕਰਾਂਗੇ, ਹੂ ਜਮਾਂ ਜੈਨੂਨ ਫੋਨ।
ਜੈਨੂਨ ਹੋਊਗਾ, ਜਾਇਜ਼ ਰੇਟ ਹੋਊਗਾ?
ਹਾਂਜੀ, ਜਮਾਂ ਜਾਇਜ਼ ਰੇਟ ਹੋਊਗਾ ਜੀ, ਪੱਕੀ ਗੱਲ ਹੈ ਜੀ ਜਮਾਂ।
ਠੀਕ, ਪੱਕੀ ਗੱਲ ਆ? ਉਹ ਨਾ ਕਿਤੇ ਪੱਚੀ ਕਿਲੋ ਵਾਲੇ ਲੋਕ ਮੰਗੀ ਜਾਂਦੇ ਆ।
ਨਹੀਂ, ਲੋਕਾਂ ਨਾਲ ਤਾਂ ਬਾਈ ਜੀ ਘੱਟ, ਬਹੁਤ ਘੱਟ ਹੋਊਗਾ, ਬਹੁਤ ਜ਼ਿਆਦਾ ਘੱਟ ਹੋਊਗਾ, ਮਾੜਾ ਮੋਟਾ ਘੱਟ ਨਹੀਂ, ਬਹੁਤ ਘੱਟ ਹੋਊਗਾ ਪੱਚੀ ਕਿਲੋ ਵਾਲਾ।
ਠੀਕ ਹੈ, ਘੱਟ ਹੋਊਗਾ, ਬਹੁਤ ਘੱਟ ਹੋਊਗਾ। ਲੈ ਵੀ ਦੋਸਤੋ, ਤੁਹਾਡੇ ਪੜਤੇ ਵਾਲੀ ਗਾਂ ਕਿਸੇ ਵੀ ਵੀਰ ਨੇ ਮੰਨ ਲਓ ਹਨਾ ਡੈਰੀ ਫਾਰਮ ਵਾਸਤੇ ਰੱਖਣੀ ਆ, ਉਹਦੇ ਵੀ ਕੰਮ ਦੀ ਆ, ਕਿਸੇ ਘਰੇਲੂ ਵੀਰ ਨੇ ਰੱਖਣੀ ਆ, ਉਹਦੇ ਵੀ ਕੰਮ ਦੀ ਆ, ਮੰਨ ਲਓ ਇੰਨੇ ਬੋਲਦੀ ਫਿਰ ਆਪਣਾ।
ਪਚਾਨਵੇਂ ਜ਼ੀਰੋ ਉੱਨੀ ਜੀ, ਉਨਾਹਠ ਨੌ ਸੌ ਤੇਤੀ ਜੀ।
ਠੀਕ ਹੈ, ਹਾਂਜੀ ਦੋਸਤੋ, ਨੰਬਰ ਆਪਾਂ ਲੈਤਾ ਵੀਰ ਦਾ, ਸਕਰੀਨ ਤੇ ਨੰਬਰ ਜ਼ਰੂਰ ਚਲਾ ਦਾਂਗੇ। ਜਿਹੜੇ ਭਰਾ ਨੂੰ ਗਾਂ ਪਸੰਦ ਆਉਂਦੀ ਹੈ ਵੀਰ ਦੀ ਵੈੜ ਦੂਜਾ ਸੂਆ, ਤੇ ਜ਼ਰੂਰ ਬਾਈ ਨਾਲ ਕੰਟੈਕਟ ਕਰਿਓ ਜੇ। ਬਾਕੀ ਨਾ ਇੱਕ ਵਾਰੀ ਤੁਹਾਨੂੰ ਮੈਂ ਹੋਰ ਦਿਖਾ ਦੇਣਾ ਥਣ ਹਵਾਨੇ ਦੀ, ਕਰ ਲਓ ਚੈੱਕ ਤੁਸੀਂ, ਕਰਾ ਨਾੜਾਂ ਨੂੜਾਂ ਚੈੱਕ ਕਰ ਲਓ। ਚਾਰੇ ਥਣ ਗੁਲਾਬੀ ਥਣ ਲੱਗਿਆ, ਸੋਹਣੇ ਥਣ ਹਵਾਨੇ ਦੀ ਆ। ਬਾਕੀ ਤੁਹਾਨੂੰ ਆਪਾਂ ਪਰਲੇ ਪਾਸਿਓਂ ਵੀ ਦਿਖਾ ਦਿੰਦੇ ਆ, ਨਿਗਾਹ ਮਰਾਉਣੇ ਦੋਨੇ ਪਾਸਿਓਂ ਸਾਈਡਾਂ ਤੋਂ। ਬਾਕੀ ਪਿੱਛੋਂ ਵੀ ਨਿਗਾਹ ਮਾਰ ਲਓ, ਕਰੋ ਚੈੱਕ, ਤੇ ਇਧਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ। ਇਧਰੋਂ ਵੀ ਤੁਸੀਂ ਨਾੜਾਂ ਨੂੜਾਂ ਚੈੱਕ ਕਰ ਲਓ। ਤੇ ਬਾਕੀ ਜੇ ਪਸੰਦ ਆਉਂਦੀ ਹੈ ਕਿਸੇ ਵੀਰ ਨੂੰ, ਜਰੂਰ ਬਾਈ ਨਾਲ ਕੰਟੈਕਟ ਕਰਿਓ ਜੀ ਫੋਨ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਜੇ। ਠੀਕ ਹੈ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਲਾਈਕ, ਕਮੈਂਟ, ਸ਼ੇਅਰ ਕਰਦੇ ਆਪਣੀ ਵੀਡੀਓ ਨੂੰ।